ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪੇਸ਼ ਹੈ ਜੀ ਇੰਦਰਜੀਤ ਸਿੰਘ ਹਸਨਪੁਰੀ ਜੀ ਦਾ ਲਿਖਿਆ ਇੱਕ ਗੀਤ, ਆਜ਼ਾਦੀ ਮਗਰੋਂ ਪੰਜਾਬ। ਬੜੀ ਤਰੱਕੀ ਕਰ ਗਿਆ ਦੇਖੋ, ਬੜੀ ਤਰੱਕੀ ਕਰ ਗਿਆ ਦੇਖੋ ਆਜ਼ਾਦੀ ਮਗਰੋਂ ਪੰਜਾਬ। ਪੈਰ ਪੈਰ ਤੇ ਖੁੱਲ੍ਹ ਗਏ ਠੇਕੇ, ਭਰ ਭਰ ਛੰਨੇ ਪੀਓ ਜਨਾਬ। ਬੜੀ ਤਰੱਕੀ ਕਰ ਗਿਆ ਦੇਖੋ ਆਜ਼ਾਦੀ ਮਗਰੋਂ ਪੰਜਾਬ। ਬੜੀ ਤਰੱਕੀ ਕਰ ਗਿਆ ਦੇਖੋ ਆਜ਼ਾਦੀ ਮਗਰੋਂ ਪੰਜਾਬ। ਲਿਖਣ ਲੱਗਿਆਂ ਰੋਂਦੀ ਕਾਨੀ, ਨਸ਼ਿਆਂ ਵਿੱਚ ਰੁਲ ਗਈ ਜਵਾਨੀ। ਲਿਖਣ ਲੱਗਿਆਂ ਰੋਂਦੀ ਕਾਨੀ, ਨਸ਼ਿਆਂ ਵਿੱਚ ਰੁਲ ਗਈ ਜਵਾਨੀ। ਬੋਤਲ ਚੁੱਕ ਲਈ ਬਣੇ ਸਿਆਣੇ, ਬੋਤਲ ਚੁੱਕ ਲਈ ਬਣੇ ਸਿਆਣੇ, ਸੁੱਟੀ ਕਾਪੀ ਅਤੇ ਕਿਤਾਬ। ਬੜੀ ਤਰੱਕੀ ਕਰ ਗਿਆ ਦੇਖੋ ਆਜ਼ਾਦੀ ਮਗਰੋਂ ਪੰਜਾਬ। ਬੜੀ ਤਰੱਕੀ ਕਰ ਗਿਆ ਦੇਖੋ ਆਜ਼ਾਦੀ ਮਗਰੋਂ ਪੰਜਾਬ। ਛੋਲਿਆਂ ਨੂੰ ਜਿਉਂ ਖਾਂਦਾ ਢੋਰਾ, ਇਉਂ ਲੱਗਿਆ ਪੰਜਾਬ ਨੂੰ ਖੋਰਾ। ਛੋਲਿਆਂ ਨੂੰ ਜਿਉਂ ਖਾਂਦਾ ਢੋਰਾ, ਇਉਂ ਲੱਗਿਆ ਪੰਜਾਬ ਨੂੰ ਖੋਰਾ। ਇੱਕ ਅੱਧੇ ਦੀ ਗੱਲ ਕੀ ਕਰੀਏ, ਇੱਕ ਅੱਧੇ ਦੀ ਗੱਲ ਕੀ ਕਰੀਏ, ਖਾਨਾ ਹੀ ਹੋਇਆ ਪਿਆ ਖਰਾਬ। ਬੜੀ ਤਰੱਕੀ ਕਰ ਗਿਆ ਦੇਖੋ ਆਜ਼ਾਦੀ ਮਗਰੋਂ ਪੰਜਾਬ, ਆਜ਼ਾਦੀ ਮਗਰੋਂ ਪੰਜਾਬ। ਕਰ ਕਰ ਕੇ ਕਈ ਨੇਕ ਕਮਾਈ, ਕਰ ਕਰ ਕੇ ਕਈ ਨੇਕ ਕਮਾਈ, ਦੋਨੀਂ ਹੱਥੀਂ ਜਾਨ ਲੁਟਾਈ। ਦੋ ਘੁੱਟ ਪੀ ਕੇ ਨੰਗ ਮਲੰਗ ਵੀ, ਦੋ ਘੁੱਟ ਪੀ ਕੇ ਨੰਗ ਮਲੰਗ ਵੀ, ਰਿਆਸਤ ਦਾ ਬਣ ਪਏ ਨਵਾਬ। ਬੜੀ ਤਰੱਕੀ ਕਰ ਗਿਆ ਦੇਖੋ ਆਜ਼ਾਦੀ ਮਗਰੋਂ ਪੰਜਾਬ, ਆਜ਼ਾਦੀ ਮਗਰੋਂ ਪੰਜਾਬ। ਖਬਰੇ ਕੀ ਕੁਝ ਵਿੱਚ ਮਿਲਾਉਂਦੇ, ਖਬਰੇ ਕੀ ਕੁਝ ਵਿੱਚ ਮਿਲਾਉਂਦੇ, ਬੋਤਲਾਂ ਭਰਦੇ ਸੀਲਾਂ ਲਾਉਂਦੇ। ਨਸ਼ਿਆਂ ਨੇ ਪੱਟ ਦਿੱਤੇ ਜੇਹੜੇ, ਨਸ਼ਿਆਂ ਨੇ ਪੱਟ ਦਿੱਤੇ ਜੇਹੜੇ, ਮੁੜ ਕੇ ਕਿੱਥੇ ਆਉਣੇ ਤਾਬ। ਬੜੀ ਤਰੱਕੀ ਕਰ ਗਿਆ ਦੇਖੋ ਆਜ਼ਾਦੀ ਮਗਰੋਂ ਪੰਜਾਬ। ਪੀ ਕੇ ਰੋਜ਼ ਬਥੇਰੇ ਮਰਦੇ, ਪੀ ਕੇ ਰੋਜ਼ ਬਥੇਰੇ ਮਰਦੇ, ਪੀਣੋਂ ਫੇਰ ਵੀ ਕਦੇ ਨਾ ਡਰਦੇ। ਐਸੀ ਮਾਰ ਵਗੀ ਨਸ਼ਿਆਂ ਦੀ, ਪੀਲੇ ਹੋ ਗਏ ਲਾਲ ਗੁਲਾਬ। ਬੜੀ ਤਰੱਕੀ ਕਰ ਗਿਆ ਦੇਖੋ ਆਜ਼ਾਦੀ ਮਗਰੋਂ ਪੰਜਾਬ। ਬੜੀ ਤਰੱਕੀ ਕਰ ਗਿਆ ਦੇਖੋ ਆਜ਼ਾਦੀ ਮਗਰੋਂ ਪੰਜਾਬ। ਮਾਂ ਪਿਓ ਤੋਂ ਪੁੱਤ ਹੋ ਗਏ ਬਾਗੀ, ਮਾਂ ਪਿਓ ਤੋਂ ਪੁੱਤ ਹੋ ਗਏ ਬਾਗੀ, ਲੁਕਦੇ ਫਿਰਦੇ ਹੋ ਕੇ ਦਾਗੀ। ਮਿੱਟੀ ਦੇ ਵਿੱਚ ਰੋਲ ਰਹੇ ਨੇ, ਮਿੱਟੀ ਦੇ ਵਿੱਚ ਰੋਲ ਰਹੇ ਨੇ ਮਾਂ ਪਿਓ ਦੇ ਸੋਹਣੇ ਜਿਹੇ ਖਾਬ। ਬੜੀ ਤਰੱਕੀ ਕਰ ਗਿਆ ਦੇਖੋ ਆਜ਼ਾਦੀ ਮਗਰੋਂ ਪੰਜਾਬ, ਆਜ਼ਾਦੀ ਮਗਰੋਂ ਪੰਜਾਬ। ਜੀਵੇ ਚਾਹੇ ਮਰੇ ਜ਼ਮਾਨਾ, ਜੀਵੇ ਚਾਹੇ ਮਰੇ ਜ਼ਮਾਨਾ, ਪਰ ਸਰਕਾਰੀ ਭਰੇ ਖਜ਼ਾਨਾ। ਇੱਥੇ ਹੁਣ ਕੋਈ ਨਾ ਪੁੱਛਦਾ, ਇੱਥੇ ਹੁਣ ਕੋਈ ਨਾ ਪੁੱਛਦਾ, ਦਾਰੂ ਵੇਚੋ ਚਾਹੇ ਤੇਜ਼ਾਬ। ਬੜੀ ਤਰੱਕੀ ਕਰ ਗਿਆ ਦੇਖੋ ਆਜ਼ਾਦੀ ਮਗਰੋਂ ਪੰਜਾਬ। ਆ ਲਾਸਟ ਅੰਤਰਾ ਹੈ ਜੀ। ਐਸੇ ਗੀਤ ਲਿਖੋ ਤੇ ਗਾਓ, ਐਸੇ ਗੀਤ ਲਿਖੋ ਤੇ ਗਾਓ, ਨਸ਼ਿਆਂ ਤੋਂ ਪੰਜਾਬ ਬਚਾਓ। ਕਰਨ ਨਸ਼ੇ ਤੋਂ ਲੋਕੀ ਤੌਬਾ, ਕਰਨ ਨਸ਼ੇ ਤੋਂ ਲੋਕੀ ਤੌਬਾ। ਹਸਨਪੁਰੀ ਲਿਖ ਜਿਹੀ ਕਿਤਾਬ, ਬੜੀ ਤਰੱਕੀ ਕਰ ਗਿਆ ਦੇਖੋ ਆਜ਼ਾਦੀ ਮਗਰੋਂ ਪੰਜਾਬ, ਬੜੀ ਤਰੱਕੀ ਕਰ ਗਿਆ ਦੇਖੋ ਆਜ਼ਾਦੀ ਮਗਰੋਂ ਪੰਜਾਬ, ਆਜ਼ਾਦੀ ਮਗਰੋਂ ਪੰਜਾਬ। ਧੰਨਵਾਦ ਜੀ।
Chauhan Entertainment, ਤੁਹਾਡਾ ਆਪਣਾ, ਤੁਹਾਡੇ ਲਈ।